ਸਮੂਹ ਸ- ਸਰੋਤਿਓ ਅਤੇ ਦਰਸ਼ਕੋ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਆਪਾਂ ਹਰਾ ਧਨੀਆ ਕੱਟ ਲਿਆ ਜੀ। ਕਈ ਵਾਰੀ ਆਪਣੇ ਕੋਲੇ ਫਾਲਤੂ ਹਰਾ ਧਨੀਆ ਹੁੰਦਾ ਹੈ ਤੇ ਉਹਨੂੰ ਅਸੀਂ ਤੁਸੀਂ ਸਾਬਤ ਰੱਖਣ ਦੀ ਬਜਾਏ ਇਸ ਤਰ੍ਹਾਂ ਧੋ ਸਵਾਰ ਕੇ, ਬਰੀਕ ਕੱਟ ਕੇ ਤੇ ਕੱਚ ਦੇ ਕੰਟੇਨਰ ਦੇ ਵਿੱਚ ਪਾ ਕੇ ਦੋ ਤਿੰਨ ਦਿਨ ਲਈ ਫਰਿੱਜ ਦੇ ਵਿੱਚ ਰੱਖ ਰੱਖ ਸਕਦੇ ਹੋ ਜੀ। ਇਹ ਫਰੈਸ਼ ਰਹਿੰਦਾ ਹੈ। ਜੇ ਫਰਿੱਜ 'ਚ ਨਹੀਂ ਰੱਖਣਾ, ਤੁਹਾਡੇ ਕੋਲ ਹੋਰ ਵੀ ਫਾਲਤੂ ਹੈ, ਤਾਂ ਤੁਸੀਂ ਇਹਨੂੰ ਬਰੀਕ ਕੱਟ ਕੇ, ਧੋ ਸਵਾਰ ਕੇ, ਬਰੀਕ ਕੱਟ ਕੇ ਤੇ ਇਹਨੂੰ ਸੁਕਾ ਸਕਦੇ ਹੋ ਜੀ। ਆਹ ਦੇਖੋ ਜੀ, ਆਹ ਸੁੱਕਾ ਧਨੀਆ ਹੈਗਾ ਜੀ ਤੇ ਇਹ ਤੁਸੀਂ ਰੋਟੀ ਦੇ ਵਿੱਚ ਵੀ ਪਾ ਸਕਦੇ ਹੋ, ਸਬਜ਼ੀਆਂ ਜਿਹੜੀਆਂ ਕੋਈ ਬਣਾਉਂਦੇ ਹੋ ਉਦੋਂ ਵੀ ਪਾ ਸਕਦੇ ਹੋ। ਕਈ ਵਾਰੀ ਬਾਜ਼ਾਰ ਦੇ ਵਿੱਚ ਧਨੀਆ, ਹਰਾ ਧਨੀਆ ਨਹੀਂ ਮਿਲਦਾ ਤੇ ਇਹਦਾ ਬਿਲਕੁਲ ਉਹੀ ਟੇਸਟ ਰਹਿੰਦਾ ਜੀ, ਉਹੀ ਸਮੈਲ ਰਹਿੰਦੀ ਹੈ। ਤੇ ਤੁਸੀਂ ਇਹਨੂੰ ਸੁਕਾ ਵੀ ਸਕਦੇ ਹੋ। ਸੁਕਾ ਕੇ ਕਿਸੇ ਕੰਟੇਨਰ 'ਚ ਪਾਓ ਤੇ ਆਪਣੀ ਲੋੜ ਮੁਤਾਬਕ ਸਬਜ਼ੀ 'ਚ ਪਾਓ, ਚਾਹੇ ਰੋਟੀਆਂ 'ਚ ਮੇਥੀ ਦੀ ਥਾਂ 'ਤੇ ਵੀ ਪਾ ਸਕਦੇ ਹੋ। ਦੱਸਿਓ ਜੀ, ਇਹ ਤੁਹਾਨੂੰ ਇਹ ਮੇਰਾ ਫਾਰਮੂਲਾ, ਦੇਸੀ ਜਿਹਾ ਫਾਰਮੂਲਾ ਹੈਗਾ ਜੀ, ਧਨੀਆ ਕੱਟ ਕੇ ਫਰੀਜ ਫਰਿੱਜ 'ਚ ਰੱਖਣ ਦਾ ਤੇ ਸੁਕਾਉਣ ਦਾ, ਕਿਸ ਤਰ੍ਹਾਂ ਲੱਗਿਆ? ਆਉਂਦਾ ਹਾਂ ਕੋਈ ਤੁਹਾਡੀ ਖਿਦਮਤ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਤਦ ਤੱਕ ਲਈ ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।